ਲਓ ਭਰਾਵੋ, ਆਹ ਖੜੇ ਨੇ ਨਾ ਟਰੈਕਟਰ ਟਰਾਲੀਆਂ ਸਾਰੇ। ਨਾ ਤਾਂ ਕਿਸੇ ਟਰੈਕਟਰ ਦੀ ਬੈਟਰੀ ਛੱਡੀ ਹੈਗੀ, ਨਾ ਕੋਈ ਫੱਟੀ ਡਰਾਵਲ ਯਾਰ, ਕੁਛ ਵੀ ਸਮਾਨ ਨਹੀਂ ਛੱਡਿਆ, ਕੱਲਿਆ ਖਾਲੀ ਖੋਖੇ ਰਹਿ ਗਏ। ਟਰੈਕਟਰਾਂ ਦੀ ਤੋੜ ਭੰਨ ਇੰਨੀ ਨਜਾਇਜ਼ ਕੀਤੀ ਪਈ ਆ, ਗੱਲਾਂ ਹੀ ਛੱਡ ਦਿਓ ਤੁਸੀਂ। ਕੋਈ ਟਰੈਕਟਰ ਬਿਰਲਾ ਜਿਹੜਾ ਸਾਵਾਂ ਬਚਿਆ ਹੋਊ। ਦੇਖੋ ਕਿਹੜੇ ਲੋਟ ਰੱਸਿਆਂ ਨਾਲ ਪਾ ਪਾ ਖਿੱਚ ਕੇ ਲਿਆਂਦੇ ਨੇ। ਤੇ ਆਹ ਟਰਾਲੀਆਂ ਦੇਖੋ ਕਿਹੜੇ ਲੋਟ ਪਲਟਾਈਆਂ ਪਈਆਂ ਨੇ ਇਹਨਾਂ ਦੀਆਂ। ਤੇ ਬਾਈ ਸ਼ੇਅਰ ਕਰ ਦਿਓ, ਖਨੌਰੀ ਦੇ ਮੇਨ ਰੋਡ ਦੇ ਉੱਤੇ 2, 2.5, 3 ਕਿੱਲੇ ਜਿਹੜੇ ਪਲਾਟ ਪਿਆ ਖਾਲੀ, ਟਰਾਲੀਆਂ ਦੇ ਟਾਇਰ ਟੂਰ ਜੇਸੀਬੀਆਂ ਦੇ ਨਾਲ ਆਹ ਦੇਖੋ ਕਿਹੜੇ ਖਿੱਚਾ ਧੂਈ ਕਰਕੇ ਜਿਹੜੇ ਲਿਆਂਦੇ ਹੋਏ ਨੇਗੇ ਹਨਾ, ਉਵੇਂ ਜੋਕਰ ਖੜੇ ਨੇ। ਤੇ ਆਪਾਂ ਵੀ ਆਪਣੇ ਟਰੈਕਟਰ ਭਾਲਣਾ ਤੇ ਉਹ ਵੀਰਾਂ ਦਾ ਇੱਕ ਦਾ ਟਰੈਕਟਰ ਮਿਲ ਗਿਆ, ਉਹ ਖੜਾ ਹੈਗਾ। ਤੇ ਮੈਨੂੰ ਲੱਗਦਾ ਵੀ ਕਿਸੇ ਨੇ ਕੋਈ ਬੈਟਰੀ ਤਾਂ ਕਿਸੇ ਟਰੈਕਟਰ ਤੇ ਬਚੀ ਨਹੀਂ ਹੋਣੀ, ਸਭ ਲਾਹ ਕੇ ਲੈ ਗਏ, ਡੰਡਾ, ਡਰਾਵਲ, ਫੱਟੀਆਂ। ਆਹ ਫਰਿੱਜ, ਵਾਸ਼ਿੰਗ ਮਸ਼ੀਨ, ਆਹ ਦੇਖੋ ਕਿਹੜੇ ਲੋਟ ਭੰਨੇ ਤੋੜ ਕਰੀ ਪਈ ਆ ਸਾਰੇ। ਆਪਣੀ ਟਰਾਲੀ ਤਾਂ ਇੱਧਰ ਦੀਂਹਦੀ ਨਹੀਂ ਨਾ, ਨਾ ਟਰੈਕਟਰ। ਇੱਧਰ ਦੇਖ ਕੇ ਆਈਏ। ਭਾਵੇਂ ਦਾ ਇੱਕ ਤਾਂ ਰੰਗ ਰੁੰਗ ਦਾ ਵੀ ਨਹੀਂ ਪਤਾ ਲੱਗਦਾ, ਸਾਰਾ ਇਕੱਠਾ ਹੀ ਕਰਿਆ ਪਿਆ ਕੰਮ। ਆਹ ਕੋਈ ਬਸ ਜਿਹੜਾ ਕੋਈ ਕੱਢ ਕੇ ਗਿਆ, ਆਹ ਟਰਾਲੀਆਂ ਜੀਆਂ ਮਤਲਬ ਉਹ ਫਿਰਦੇ ਨੇ ਵੀਰ ਇੱਥੇ। ਮਿੱਤਰੋ, ਖਨੌਰੀ ਆ ਕੇ ਬਹੁਤ ਬੁਰਾ ਹਾਲ ਕੀਤਾ ਇਹਨਾਂ ਨੇ ਨਾ। ਤੇ ਜਿਹਦੀ ਬਈ ਟਰਾਲੀ ਟਰੈਕਟਰ ਪਛਾਣ ਸਕਦੇ ਹੋ ਤਾਂ ਬਈ ਆਪਦਾ ਲੈ ਜਾਓ ਹਨਾ ਇੱਥੋਂ, ਜਾਂ ਆਪਦਾ ਇੱਥੇ ਆ ਕੇ ਰਹੋ ਆਹ ਥਾਂ ਤੇ। ਤੇ ਜਿਹੜੀ ਭਰਪਾਈ ਆ ਇਹ ਹੁਣ ਗੌਰਮੈਂਟ ਤੋਂ ਹੀ ਕਰਾਉਣੀ ਪਊਗੀ। ਆ ਦੇਖੋ ਲਓ ਬੈਟਰੀਆਂ, ਕੁਛ ਨਹੀਂ ਛੱਡਿਆ ਯਾਰ ਇਹਨਾਂ ਨੇ, ਸਭ ਕੁਛ ਲਾਹ ਕੇ ਲੈ ਗਿਆ ਟਰੈਕਟਰਾਂ ਟਰੂਕਟਰਾਂ ਦੇ। ਆਹ ਡਰਾ ਡਰੂ ਵਾਲਾ ਸਭ ਕੁਛ ਕੱਢ ਕੇ ਲੈ ਗਏ। ਆਹ ਦੇਖੋ ਲੋ ਬੱਲਬ ਬੁੱਲਬ ਆ ਦੇਖ ਲਓ, ਸਾਰਾ ਪਾੜਿਆ ਪਿਆ ਹੈਗਾ ਟਰਾਲੀ ਦੇ ਵਿੱਚੋਂ ਦੇਖੋ। ਤੇ ਆਹ ਟਰੈਕਟਰ ਸਟੈਂਡਰਡ ਹੈਗਾ, ਉਹ ਭੰਨਿਆ ਪਿਆ ਇੱਕ ਤਾਂ ਐਂਟਰ ਜਾਂ ਪਰੇ। ਆਹ ਸਟੈਂਡਰਡ ਦੀ ਲਓ ਬੈਟਰੀ ਬੂਟਰੀ ਦੇਖੋ, ਆਹ ਹਾਲ ਕਰਿਆ ਹੈਗਾ। ਆਹ ਦੇਖੋ ਲੈ, ਹੁੱਕ ਵੀ ਕੱਢ ਕੇ ਲੈ ਗਏ, ਹੁੱਕ ਵੀ ਲੈ ਗਏ, ਹੁੱਕਾਂ ਹੱਕਾਂ ਸਾਰਾ ਕੁਛ। ਆਪਾਂ ਉਧਰ ਚੱਲ ਕੇ ਦੇਖ ਕੇ ਆਪਣੇ ਉਧਰ। ਹੈਂ? ਆਹ ਆਏ ਹਾਏ ਨਾ।
ਉਧਰਲੀ ਸਾਈਡ ਤਾਂ ਕਹਿੰਦੇ ਖੜੇ ਨੇ ਖੰਡ।
ਉਧਰਲੀ ਸਾਈਡ ਖੜੇ ਆ। ਆਹ ਦੇ ਜੇਸੀਬੀ ਨਾਲ ਕਿਹੜੇ ਲੋਟ ਲਾ 735 ਜਾਂ ਭੰਨਿਆ ਗਿਆ, ਉਹਦੇ ਪਾੜਿਆ ਪਿਆ। ਆਹ ਤੇ ਇਹਨਾਂ ਦੀਆਂ ਬੈਟਰੀਆਂ ਕਿਸੇ ਦੀ ਨਹੀਂ ਛੱਡੀ। ਆਹ ਛਾਤਰੀ ਲੈ, ਆਹ ਛਾਤਰੀ ਨੇ ਕੀ ਬੁਰਾ ਕਰਤਾ, ਆਈਸ਼ਰ ਦੀ ਛਾਤਰੀ ਪਈ ਆ ਮਿੱਤਰੋ, ਦੇਖੋ ਲੋ, ਆਹ ਪਈ ਆ ਪਾੜੀ ਹੈ ਨਾ। ਲੈ ਜੇਸੀਬੀਆਂ ਦੇ ਨਾਲ ਆਹ ਕੰਮ ਕੀਤਾ ਹੈਗਾ ਸਰਕਾਰ ਨੇ। ਬਾਈ ਸ਼ੇਅਰ ਕਰੀ ਚੱਲੋ ਵੱਧ ਤੋਂ ਵੱਧ। ਆਹ ਦੇਖੋ ਲੈ ਬਿਸਤਰੇ ਦੇਗੇ ਦੂਗੇ ਦਾਲ ਵਾਲੇ ਉਵੇਂ ਜੁੱਕਰੀ ਪਏ ਨੇ ਆ ਜੱਗ ਜੁੱਗਾਂ ਦੇ ਹਨਾ। ਤੇ ਆਪਣੇ ਤਾਂ ਹਜੇ ਭਰਾਵੋ ਟਰੈਕਟਰ ਟਰਾਲੀਆਂ ਤਾਂ ਹੈ ਹੀ ਨਹੀਂਗੇ, ਪਤਾ ਨਹੀਂ ਕਿੱਧਰ ਲਿਜਾ ਲਿਜਾ ਸਿੱਟੇ ਨੇ। ਤੇ ਜਿਹੜੇ ਵੀਰਾਂ ਦੇ ਆਹ ਖੜੇ ਨੇ, ਪਹਿਚਾਣ ਕੇ ਲਿਜਾ ਸਕਦੇ ਹੋ, ਸ੍ਰੀ ਮੁਕਤਸਰ ਭਾਗਸਰ ਤੇ ਮੁਕਤਸਰ ਵਾਲੀ ਸਾਈਡ ਦੇ ਵਾਲਾ ਟਰੈਕਟਰ ਜ਼ਿਆਦਾਤਰ ਇੱਧਰਲੀ ਸਾਈਡ ਤੇ ਆਹ ਖੜੇ ਨੇਗੇ। ਬੁੱਟਰ ਬਖੂਆ ਮੁਕਤਸਰ ਦੀ ਨੇ ਬਾਈ ਵੱਧ ਤੋਂ ਵੱਧ ਆਹ ਟਰੈਕਟਰ ਟਰਾਲੀਆਂ ਜੇ ਇੱਧਰਲੀ ਸਾਈਡ ਤੇ। ਦੇਖੋ ਯਾਰ।
ਆਹ ਦੇਖ ਲਓ, ਆ ਇਧਰਲੀ ਸਾਈਡ ਆ ਇੱਕ ਟਰੈਕਟਰ ਦੇ ਹਮਲਾ ਹੈਗੀ ਆ। ਦੇਖੋ ਆਹ ਫੋੜ ਯਾਰ ਸਾਰਾ, ਦੇਖੋ ਕੀ ਹਾਲਤ ਕੀਤੀ ਆ ਟਰੈਕਟਰਾਂ ਦੀ। ਆਹ ਦੇਖ ਲਓ ਭਰਾਵੋ, ਕਿਹੜੇ ਲੋਟ ਨੇ ਡੰਡੇ ਮਾਰ ਮਾਰ। ਲੈ ਜੀ, ਬੈਟਰੀ ਬੂਟਰੀ ਤਾਂ ਇਹਦੀ ਵੀ ਨਹੀਂ ਛੱਡੀ ਕਾਸੇ ਦੀ। ਦੇਖੋ ਸਮਾਨ ਆ ਜਿਹੜਾ ਸਾਰਾ ਹੀ ਲਾਹ ਲੂਹ ਲੈ ਗਏ ਯਾਰ, ਕੋਈ ਨਹੀਂ ਛੱਡਿਆ ਕੁਛ ਵੀ ਬਾਬਿਓ। ਆਹ ਦੇਖ ਲਓ, ਲੈ ਆਹ ਕੰਮ ਕੀਤੇ ਆਗੇ ਗਾਹਾਂ ਚੋਰਾਂ ਨੇ। ਹੁਣ ਇਹਦਾ ਰੱਖ ਰੋਖ ਵਾਲਾ ਵੀ ਕੌਣ ਆ ਨਾ, ਕੌਣ ਜ਼ਿੰਮੇਵਾਰ ਹੈਗਾ? ਤਾਂ ਜਿਹੜੇ ਪੰਜਾਬ ਪੁਲਿਸ ਵਾਲੇ ਜਿਹੜੇ ਲੈ ਕੇ ਆਏ ਨੇ ਟਰੈਕਟਰ, ਉਹ ਬੰਦੇ ਜ਼ਿੰਮੇਵਾਰ ਨੇ। ਹੁਣ ਦੇਖ ਲਓ ਬਾਬਾ, ਟਰਾਲੀਆਂ ਖੜੀਆਂ ਨੇ, ਟਰੈਕਟਰ ਬਹੁਤ ਘੱਟ ਨੇਗੇ। ਜ਼ਿਲ੍ਹਾ ਫਰੀਦਕੋਟ, ਕੋਟਕਪੂਰਾ ਦਿਹਾਤੀ ਇਕਾਈ ਵਾਲੇ ਨੇ ਇੱਧਰਲੇ ਮਿੱਤਰੋ। ਆ ਮੁਕਤਸਰ ਭਾਗਸਰ ਵਾਲੇ ਆ, ਭਾਗਸਰ ਵਾਲਿਆਂ ਦੀਆਂ ਟਰਾਲੀਆਂ ਖੜੀਆਂ ਨੇ ਇੱਧਰਲੀ ਸਾਈਡ ਤੇ। ਆਹ ਦੇਖੋ ਯਾਰ ਕਿ ਹਨਾ, ਆਹ ਮਲਾ ਆਈਸ਼ਰ ਜੇ ਦੀ ਛਤਰੀ ਆ, ਹਾਂ ਆਇਸੇ ਦੀ ਆ। ਪਾੜ ਕਬਾੜ ਸਿੱਟਿਆ ਪਿਆ ਸਾਰਾ ਜੁਗਾੜ। ਮਲਾ ਜੇ ਇੱਕ ਦੋ ਦਿਨ ਹੋਰ ਖੜ ਗਏ ਇੱਥੇ ਟਰੈਕਟਰ ਇਹ, ਤਾਂ ਮਲਾ ਕੁਛ ਵੀ ਸਮਾਨ ਨਹੀਂ ਹੋਣਾ ਇਹਨਾਂ ਟਰੈਕਟਰਾਂ ਦਾ, ਜਿਹੜੇ ਹਿਸਾਬ ਨਾਲ ਇਹਨਾਂ ਨੇ ਹਾਲਾਤ ਕਰੇ ਪਏ ਨੇਗੇ। ਲਓ ਜੀ, ਇੱਧਰ ਨੂੰ ਕੁਛ ਆਹ ਟਰੈਕਟਰ ਸਹੀ ਸਲਾਮਤ ਖੜੇ, ਰਜ਼ਾਈਆਂ ਬਿਸਤਰੇ ਯਾਰ, ਇੰਨੇ ਗਿਰ ਗਏ ਲੋਕ ਨਾ ਸਮਾਨ ਚੱਕਣ ਨੂੰ। ਆਹ ਦੇਖੋ ਆਹ ਕਿਹੜੇ ਲੋਟ ਲੈ ਪਾੜਿਆ ਲੈ, ਹੁੱਕ ਕੋਈ ਕੱਢਦਾ ਹੋਊਗਾ ਇਹਦੀ, ਡਰਾ ਵਾਲਾ ਲੈ ਲਿੰਕ ਲੁੰਕ ਹੀ ਕੱਢ ਕੇ ਲੈ ਗਏ ਸਾਰਾ ਕੁਝ ਨਾ, ਕੱਲੀ ਹੁੱਕ ਹੁੱਕ ਬਚੀ ਆ, ਉਹ ਵੀ ਕੋਈ ਕੱਢਦਾ ਹੋਊ, ਨਿਕਲੀ ਨਹੀਂ। ਟਾਇਰਾਂ 'ਚੋਂ ਹਵਾ ਕੱਢੀ, ਪਾੜੇ ਪਏ ਨੇ ਟਾਇਰ ਟੂਰ ਸਾਰੇ ਟਰੈਕਟਰਾਂ ਦੇ। ਆਹ ਦੇਖੋ ਜਰਾ, ਲੋ ਟਰਾਲੀਆਂ। ਇੱਥੇ ਆ ਗਿਆ ਬਾਈ ਟਰੈਕਟਰ ਕਾ ਤੁਹਾਡਾ ਟਰੈਕਟਰ ਇੱਥੇ ਆ ਗਿਆ? ਠੀਕ ਆ। ਸਮਾਨ ਸਮੂਨ ਤਾਂ ਸਾਰਾ ਕੁਝ ਹੀ ਲੈ ਕੇ ਕੱਢ ਕੇ ਨਾ, ਛੱਡੇ ਹੀ ਕੁਛ ਨਹੀਂ ਭਾਣਾ, ਨਾ ਬੈਟਰੀ ਬੂਟਰੀ, ਸਭ ਕੁਝ ਲੈ ਗਏ ਬਾਈ। ਹੁੱਕਾਂ ਟਰੈਕਟਰਾਂ ਦੀਆਂ ਵੀ ਨਹੀਂ ਛੱਡੀਆਂ, ਟਰੈਕਟਰ ਤੋੜੇ ਪਏ ਨੇ ਵਿੱਚ ਤਾਂ ਜੇਸੀਬੀਆਂ ਦੇ ਨਾਲ। ਆਹ ਤੇ ਹੁਣ ਆਹ ਲੈ ਕਿਹੜੇ ਲੋਟ ਸਿੱਟੀ ਆ ਟਰਾਲੀ। ਇੱਥੋਂ ਐ ਰੋੜੀ ਆ, ਇੱਧਰ ਦੀ ਐ ਉਹ ਕਰਿਆ ਹੋਊਗਾ। ਇਹਦੇ ਮੇਰੇ ਸਾਲੇ ਬੈਨ ਲੈ ਕੇ ਬੈਠੇ ਹੋਣਗੇ ਕੁੜੀ ਚੋਦ ਦੇ ਪੁੱਤ।
ਹਾਂ ਜੀ, ਠੀਕ ਆ। ਸਾਰੇ ਹੀ ਲੈ ਗਏ।
ਲੈ ਕੇ ਕੱਢ ਕੇ।
ਇਹ ਤਾਂ ਨਸ਼ੇ ਪੱਤੇ ਵਾਲੇ ਸਾਰੇ ਹੀ ਲਈ ਲੂਈ ਜਾਂਦੇ ਨੇ, ਕੋਈ ਪੁਲਿਸ ਵਾਲੇ ਵੀ ਲੈ ਗਏ ਹੋਣਗੇ ਵਿੱਚ ਹੀ ਕੱਢ ਕੇ।
ਸਾਰੇ ਮੁਲਾਜ਼ਮਾਂ ਦੇ ਕੰਮ ਨੇ।
ਹੈਂ?
ਮੁਲਾਜ਼ਮਾਂ ਦੇ ਕੰਮ ਨੇ ਸਾਰੇ।
ਠੀਕ ਹੈ।
ਹਾਂ, ਨਸ਼ੇ ਵਾਲਾ ਬੰਦਾ, ਪੁਲਿਸ ਲੱਗੀ ਆ, ਨਸ਼ੇ ਵਾਲਾ ਬੰਦਾ ਕਿਵੇਂ ਵੜੇਗਾ?
ਸਹੀ ਗੱਲ ਆ।
ਫਿਰ ਸਿਲੰਡਰ ਇੱਕ ਦੋ ਟਰਾਲੀਆਂ 'ਚ ਪੈਣ, ਉਹ ਚੱਕ ਕੇ ਲਿਜਾ ਸਕਦੇ।
ਹਾਂ ਹਾਂ, ਸਹੀ ਗੱਲ ਆ।
ਹੁੱਕਾਂ ਲਗਭਗ ਨਿਕਲੀਆਂ, ਮੈਂ ਟਰੈਕਟਰਾਂ ਦੀਆਂ ਬੈਟਰੀਆਂ ਨਿਕਲ ਗਈਆਂ, ਫੱਟੀਆਂ ਨਿਕਲੀਆਂ ਪਈਆਂ।
ਠੀਕ ਹੈ।
ਬਹੁਤ ਮਾੜਾ ਹਾਲ ਕੀਤਾ ਨੇ। ਕੋਈ ਨਹੀਂ, ਆਉਣ ਵਾਲੇ ਸਮੇਂ 'ਚ ਵੀ ਆਵਾਂਗੇ।
ਸਹੀ ਗੱਲ ਆ ਜੀ। ਇਹ ਨਹੀਂ ਸਮਝੋ ਮਿੱਤਰੋ ਵੀ ਦਬ ਜੂ ਕੰਮ ਹੈ ਨਾ, ਐ ਨਹੀਂ ਪਤਾ ਇਦੋਂ ਵੱਧ ਅੱਧ ਮੂਲ ਉੱਠੇ। ਇਹ ਨਹੀਂ ਪਤਾ ਆ ਜਿੱਥੇ ਹੁਣ ਟਰਾਲੀਆਂ ਖੜੀਆਂ ਨੇ ਇੱਥੇ ਹੀ ਕੰਮ ਹੋ ਜੇ। ਆਉਣ ਵਾਲੇ ਦਿਨਾਂ ਦੇ ਵਿੱਚ ਹਜੇ ਤਾਂ ਮੀਟਿੰਗਾਂ ਜਿਹੜੀਆਂ ਚੱਲੀ ਜਾਂਦੀਆਂ ਨੇ ਵੀ ਕੀ ਹੋਣਾਗਾ ਅੱਗੇ। ਆਹ ਦੇਖ ਲਓ ਆਪਣੇ ਨਾਲ ਵੀਰਾ ਇਹ ਟਰਾਲੀਆਂ ਦੇ ਟਾਇਰਾਂ 'ਚੋਂ ਹਵਾ ਹਵਾ ਕੱਢੀ ਨਾ ਸਮਾਨ ਆ ਦੇਖ ਲਓ ਯਾਰ, ਕੀ ਮਿਲ ਜੂ ਯਾਰ ਤੁਹਾਨੂੰ। ਇਹ ਮੇਨ ਰੋਡ ਦੇ ਉੱਤੇ ਹੀ ਖੜੇ ਨੇ ਮਿੱਤਰੋ ਟਰੈਕਟਰ ਸਾਰੇ। ਆਹ ਦੇਖ ਲਓ, ਹੁੱਕਾਂ ਵੀ ਨਹੀਂ ਛੱਡੀਆਂ ਮਾਂ ਦੇ ਪੁੱਤਾਂ ਨੇ ਲੈ, ਇੰਨੇ ਗਿਰ ਗਈ ਪੰਜਾਬ ਪੁਲਿਸ ਆ ਹਨਾ। ਆਹ ਦੇਖ ਲਓ, ਇਹਦੀ ਟਰਾਲੀ ਦੀ ਹੁੱਕ ਨਹੀਂ ਨਿਕਲੀ ਨੁਕਲੀ। ਅਰੇ ਤਾਰਾਂ ਤੂਰਾਂ ਜਿਵੇਂ ਫੀਡਿੰਗਾਂ ਕਰੀਆਂ ਹੋਈਆਂ ਸੀਗੀਆਂ ਹਨਾ। ਇਹ ਕਿਹੜਾ ਪਿੰਡ ਆ? ਮੁਕਤਸਰ ਸਾਹਿਬ ਦਾ ਪਿੰਡ ਆ ਜੀ। ਇਹ ਵੀ ਟਰਾਲੀ ਟਰੈਕਟਰ ਮੁਕਤਸਰ ਸਾਹਿਬ ਤੋਂ ਹੈਗਾ। ਫਰੀਦਕੋਟ ਵਾਲੇ ਸਾਰੇ ਇਧਰਲੇ ਏਰੀਏ ਦੇ ਟਰੈਕਟਰ ਟਰਾਲੀਆਂ ਇੱਕ ਸਾਈਡ ਜੀ ਤੇ ਲਾਏ ਖੜੇ ਨੇ। ਇੱਥੇ ਕੋਈ ਇੱਕ ਪੁਲਿਸ ਵਾਲਾ ਨਹੀਂਗਾ। ਆਹ ਦੇਖ ਲਓ ਕੁਰਸੀਆਂ ਪਈਆਂ, ਕਿਸੇ ਦੀ ਵੀ ਚਾਰ ਬੰਦਿਆਂ ਦੀ ਡਿਊਟੀ ਹੋਊਗੀ ਸਮਾਨ ਦੇ ਉੱਤੇ। ਇੰਨਾ ਸਮਾਨ ਖੜਾ ਯਾਰ ਲੱਖਾਂ ਕਰੋੜਾਂ ਦਾ ਹਨਾ ਕਿਸਾਨਾਂ ਦਾ। ਡਿਊਟੀ ਤਾਂ ਬਣਦੀ ਆ ਚਾਰ ਬੰਦਿਆਂ ਦੀ। ਆਹ ਦੇਖ ਲਓ ਕੁਰਸੀਆਂ ਖਾਲੀ ਪਈਆਂ ਨੇ ਸ਼ੁਗਲ ਮੇਲੇ ਕਰਕੇ ਰਾਤ ਨੂੰ। ਆਹ ਦੇਖ ਲਓ, ਆਹ ਇੱਕ ਟਰਾਲੀ ਇਹਨਾਂ ਨੇ ਲਾਈ ਹੋਈ ਤੇ ਇੱਥੇ ਬਹਿ ਬੂ ਕੇ ਬਸ ਮੁੜ ਜਾਂਦੇ ਨੇ। ਆਹ ਦੇਖ ਲਓ, ਆਹ ਪਾਣੀ ਦੀ ਟੈਂਕੀ ਆਪਦੇ ਪੀਣ ਪੂਣ ਨੂੰ ਰੱਖੀ ਹੋਈ ਇਹਨਾਂ ਨੇ, ਹੋਰ ਕੁਝ ਨਹੀਂ ਕਰਨਾ। ਟੈਂਟ ਖਾਲੀ ਪਿਆ ਹੈਗਾ। ਆਹ ਦੇਖ ਲਓ, ਉਹ ਕਿਸਾਨ ਵੀਰ ਆਈ ਜਾਂਦੇ ਨੇ, ਜਿਹਦਾ ਵੀ ਕੁਛ ਟਰੈਕਟਰ ਟਰਾਲੀ ਹੈ ਨਾ ਸਾਰਾ ਕੁਛ। ਤੇ ਹੁਣ ਉਹ ਦੋ ਜਾਣੇ ਹੁਣ ਆਏ ਨੇ ਪੁਲਿਸ ਵਾਲੇ। ਆ ਗਿਆ, ਆ ਗਿਆ। ਤੇ ਬਾਕੀ ਮਿੱਤਰੋ ਆਪਾਂ ਹੋਰ ਚੱਲ ਕੇ ਵਿਖਾਉਣਾ ਜਿੱਥੇ ਜਿੱਥੇ ਟਰੈਕਟਰ ਖੜੇ ਨੇ। ਇੱਥੇ ਤਾਂ ਆਪਣੇ ਟਰੈਕਟਰ ਟਰਾਲੀਆਂ ਲੱਭੇ ਨਹੀਂਗੇ ਤੇ ਭਾਲਣ ਆਏ ਆ ਤੇ ਇੱਥੇ ਹੀ ਖੜਾ ਕੇ ਰੱਖਾਂਗੇ ਜਿੰਨਾ ਚਿਰ ਕੋਈ ਹੱਲ ਨਹੀਂ ਹੁੰਦਾ ਚੀਜ਼ ਦਾ ਹਨਾ। ਤੇ ਬਾਕੀ ਵੀਡੀਓ ਨੂੰ ਬਈ ਸ਼ੇਅਰ ਕਰੀ ਚੱਲੋ। ਤੇ ਬਾਕੀ ਹਾਂ, ਕਹਿੰਦੇ ਜਿਹਨੇ ਵੀ ਟਰੈਕਟਰ ਲੈ ਕੇ ਜਾਣਾ ਉਹਦਾ ਕਾਪੀ ਕਾਗਜ਼ ਜਿਹੜਾ ਪ੍ਰੂਫ ਆ ਉਹਦਾ ਨਾਲ ਲੈ ਕੇ ਆਇਓ, ਕਹਿੰਦੇ ਫੇਰ ਟਰੈਕਟਰ ਦੇਵਾਂਗੇ।